ਨਰਿੰਦਰ ਬਾਈ ਜੀ ਨੇ ਇਹ, ਨਰਿੰਦਰ ਸਿੰਘ ਜੀ, ਤੇ ਬਾਈ ਜੀ ਦੇ ਮੈਂ ਜਿੱਥੇ ਖੜਾ ਆ ਜੀ ਨਾ, ਇਹ ਐਕਚੁਅਲ 'ਚ ਇਹਨਾਂ ਨੇ ਇੱਕ ਬਣਾਇਆ ਹੋਇਆ ਬਹੁਤ ਹੀ ਵਧੀਆ ਇੱਕ ਅਮਰੀਕਾ ਦੇ ਸਟਾਈਲ ਦਾ ਸਟੱਡ ਫਾਰਮ ਹੈ। ਜੀ
ਸਭ ਤੋਂ ਪਹਿਲਾਂ ਫੜ ਕੇ ਲਗਾਮ ਪਾਉਣੀ ਦੱਸੀ ਦੀ ਬੱਚੇ ਨੂੰ। ਉਸ ਤੋਂ ਬਾਅਦ ਘੋੜੇ ਦੀ ਸਾਫ਼ ਸਫਾਈ ਭਾਜੀ ਸਭ ਤੋਂ ਜ਼ਰੂਰੀ ਹੈ ਜਿਹੜੀ ਆਪਾਂ ਸਾਰਾ ਕੁਛ ਨਾਲ ਹੋ ਕੇ ਕਰਾਈਦਾ ਵੀਰੇ, ਤਾਂ ਕਿ ਬੱਚੇ ਸੱਟ ਨਾ ਲੱਗੇ।
ਜੀ ਜੀ। ਅੱਛਾ ਜੀ,
ਆਪਾਂ ਨੂੰ ਕੋਈ ਲਾਲਚ ਨਹੀਂ ਹੈਗਾ ਅਤੇ ਬਸ ਇੱਕ ਇਹੀ ਆ ਵੀ ਸ਼ੌਂਕ ਪੈਦਾ ਹੋ ਜਾਏ। ਘਰ ਤੋਂ ਹੀ ਸ਼ੁਰੂ ਹੋਇਆ ਸੀਗਾ ਜੀ ਇੱਕ।
ਅੱਛਾ, ਇੱਥੇ ਦੋ ਕਮਰੇ ਨੇ ਇਹ?
ਹਾਂਜੀ, ਦੋ ਕਮਰੇ ਆ ਜੀ ਇਹ, ਉੱਪਰ ਕਬੂਤਰਾਂ ਦੇ ਨਾਲੇ ਸਟੱਡ ਫਾਰਮ ਦੀ ਲੁੱਕ ਆ ਗਈ ਜੀ।
ਹਾਂ,
ਇੱਧਰ ਆਪਣਾ ਫਾਰਮ ਆ ਤੇ ਉੱਧਰ ਆਪਣੇ ਸੱਜਣ ਮਿੱਤਰ ਬੈਠਦੇ ਆ।
ਹੂੰ,
ਮੈਕਸੀਕਨ ਜਿਹੜਾ ਤਾਂ ਇਹ ਘਰ ਦੀ ਲੁੱਕ ਚੱਕੀ ਉਹ ਮੈਕਸੀਕਨ ਦੀ ਆ ਜੀ, ਜਿਹੜਾ ਉੱਪਰਲਾ ਡਿਜ਼ਾਈਨ ਆ ਉਹ ਸਾਰਾ ਆਪਾਂ ਇੱਥੋਂ ਦਿੱਤਾ ਜੀ।
ਹਾਂ,
ਅਤੇ ਉਹ ਗਾਣੇ ਵੀ ਸ਼ੂਟ ਕਰਦੇ ਆ, ਪ੍ਰੀ ਵੈਡਿੰਗ ਵੀ ਸ਼ੂਟ ਕਰਦੇ ਆ ਅਤੇ ਨਾਲ ਹਾਂਜੀ ਉਹ ਭਾਜੀ ਉਹਨਾਂ ਦੇ ਨਾਲ ਹੋ ਕੇ ਸਾਰਾ ਖੁਦ ਕਰਵਾਇਆ।
ਇਹ ਵਾਲਾ ਸਾਰਾ ਹੈ। ਇਹ ਟੈਲੀਫੋਨ ਬੂਥ ਆ। ਆਹ ਲਓ, ਤੁਹਾਡੇ ਜਵਾਕ ਜੇ ਇੱਥੇ ਆ ਗਏ ਤਾਂ ਉਹਨਾਂ ਮੈਨੂੰ ਤਾਂ ਲੱਗਦਾ ਉਹਨਾਂ ਨੇ ਕਿਸ਼ਤੀ ਚੋਂ ਹੀ ਨਹੀਂ ਨਿਕਲਣਾ।
ਦੋ ਤਿੰਨ ਕੰਟਰੀਆਂ ਦੇ ਵਿੱਚ ਹੈਗਾ ਜੀ ਇੱਦਾਂ, ਸ਼ਿਮਲੇ ਦੇ ਵਿੱਚ ਵੀ ਹੈਗਾ ਜੀ ਇਹ ਚੀਜ਼।
ਅੱਛਾ ਜੀ, ਆ ਕਿੰਨਾ ਸੋਹਣਾ ਬਾਈ ਨੇ ਇਸ ਚੀਜ਼ ਨੂੰ ਅਪਡੇਟ ਕਰਿਆ ਹੋਇਆ। ਤਾਂ ਚਾਹ ਦੀ ਦੁਕਾਨ ਹੈ ਨਾ ਆ, ਜੇ ਤੁਸੀਂ ਪਿਆਨੋ ਲੁੱਕ ਦਿੱਤੀ ਹੈ ਨਾ, ਇਹ ਲਾਇਬ੍ਰੇਰੀ ਵਾਲੀ ਲੁੱਕ ਹੈ।
ਹਾਂਜੀ, ਜ਼ਿਆਦਾ ਦੁਕਾਨ ਹੈ ਜੀ। ਹਾਂ, ਲਾਇਬ੍ਰੇਰੀ ਆ ਗਈ ਭਾਜੀ। ਹਾਂਜੀ
ਹੈ ਓਏ ਹੋਏ ਹੋਏ, ਲੈ ਵੀ ਆਹ ਤਾਂ ਖੇਡਿਆ ਵੀ ਜਾ ਸਕਦਾ, ਜਿਹੜੇ ਖੇਡਣ ਦੇ ਸ਼ੌਕੀਨ ਆ ਉਹ ਇਹਨਾਂ ਨੂੰ ਫੋਨ ਕਰ ਲਿਓ। ਉਹ ਬਣ।
ਜੀ, ਇਹ ਵੈਸੇ ਜ਼ਿਆਦਾ ਗਾਣਿਆਂ ਦੇ ਵਿੱਚ ਯੂਜ਼ ਹੁੰਦਾ।
ਅੱਛਾ ਜੀ, ਪਿੰਡ ਹੈਗਾ ਜੀ ਇਹ ਢੋਲਣਵਾਲ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਲੰਗਰ ਹਾਲ ਜਿਹੜਾ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਬਾਈਪਾਸ ਦੇ ਲਾਗੇ ਆ ਨਾ, ਬਿਲਕੁਲ ਉਸ ਲੰਗਰ ਹਾਲ ਦੇ ਲਾਗੇ ਹੀ ਇਹ ਪਿੰਡ ਹੈ। ਤੇ ਜਿੱਥੇ ਮੈਂ ਅੱਜ ਆਇਆ ਆ, ਇਹ ਬਾਈ ਜੀ ਹੁਣੀ ਜਿਹੜੇ ਨੇ ਨਾ, ਇਹ ਬਾਈ ਜੀ ਹੁਣੀ ਅਮਰੀਕਾ ਤੋਂ ਰਿਟਰਨ ਨੇ। ਅਮਰੀਕਾ ਬਹੁਤ ਛੋਟੇ ਹੁੰਦੇ ਗਏ ਸੀ, ਉਸ ਵਕਤ ਉਮਰ ਦਸ ਕੁ ਸਾਲ ਸੀ ਵੀਰ ਦੀ, ਹਨਾ।
ਦਸ ਸਾਲ ਸੀ।
ਨਰਿੰਦਰ ਬਾਈ ਜੀ ਨੇ ਇਹ, ਨਰਿੰਦਰ ਸਿੰਘ ਜੀ, ਤੇ ਬਾਈ ਜੀ ਦੇ ਮੈਂ ਜਿੱਥੇ ਖੜਾ ਆ ਜੀ ਨਾ, ਇਹ ਐਕਚੁਅਲ 'ਚ ਇਹਨਾਂ ਨੇ ਇੱਕ ਬਣਾਇਆ ਹੋਇਆ ਬਹੁਤ ਹੀ ਵਧੀਆ ਇੱਕ ਅਮਰੀਕਾ ਦੇ ਸਟਾਈਲ ਦਾ ਸਟੱਡ ਫਾਰਮ ਹੈ। ਤੁਹਾਨੂੰ ਸਾਰਾ ਕੁਝ ਦਿਖਾਲਦੇ ਆ ਤੇ ਇਹ ਇੱਕ ਲੋਕੇਸ਼ਨ ਵੀ ਬਹੁਤ ਟੌਪ ਦੀ ਆ। ਬਹੁਤ ਬਹੁਤ ਸਵਾਗਤ ਹੈ ਜੀ PR Panjab ਤੇ।
Thank you ਭਾਜੀ ਤੁਹਾਡਾ ਵੀ, ਤੁਸੀਂ ਸਾਡੇ ਕੋਲ ਵਿਜ਼ਿਟ ਕੀਤਾ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਵੀਰੇ ਆਪਣਾ ਘੋੜਿਆਂ ਦਾ ਰੂਮ ਹੈ ਜੀ, ਇਹ ਸਟੱਡ ਫਾਰਮ ਦਾ ਹੀ।
ਅੱਛਾ ਜੀ, ਠੀਕ ਹੈ ਜੀ।
ਅਤੇ ਇਹਦੇ ਵਿੱਚ ਆਪਾਂ ਘੋੜਿਆਂ ਲਈ ਰੂਮ ਬਣਾਏ ਸੀ ਦੋ ਜੀ, ਅਤੇ ਅਮਰੀਕਨ ਸਟਾਈਲ ਦੇ ਵਿੱਚ ਹੈ ਜੀ।
ਅੱਛਾ ਜੀ, ਅਮਰੀਕਨ ਸਟਾਈਲ 'ਚ ਆ।
ਅਮਰੀਕਨ ਸਟਾਈਲ ਦੇ ਵਿੱਚ ਹੈ।
ਤੁਸੀਂ ਉੱਥੋਂ ਸਿੱਖਿਆ ਇਹ?
ਹਾਂਜੀ, ਮੈਂ ਉੱਥੇ ਸਿੱਖਿਆ ਜੀ, ਉੱਥੇ ਰਾਈਡਿੰਗ ਦੀਆਂ ਕਲਾਸਾਂ ਲਾਉਣ ਜਾਂਦਾ ਹੁੰਦਾ ਸੀਗਾ ਜੀ। ਉਹ ਵਰਲਡ ਵਰਲਡ ਚੈਂਪੀਅਨ ਰਹੇ ਸੀਗੇ ਜੀ ਦੋ ਹਜ਼ਾਰ ਛੇ ਦੇ ਵਿੱਚ ਹਾਰਸ ਰਾਈਡਿੰਗ ਦੇ ਵਿੱਚ।
ਅੱਛਾ ਜੀ,
ਹਾਂਜੀ, ਅਤੇ ਹੁਣ ਤਾਂ ਕਾਫੀ ਬਜ਼ੁਰਗ ਹੋ ਚੁੱਕੇ ਆ ਵੈਸੇ, ਅਤੇ ਹਾਲੇ ਵੀ ਉਹ ਟ੍ਰੇਨਿੰਗ ਦਿੰਦੇ ਆ ਘੋੜਿਆਂ ਦੀ।
ਅੱਛਾ ਜੀ, ਤੁਸੀਂ ਉਹਨਾਂ ਤੋਂ ਟ੍ਰੇਨਿੰਗ ਲਈ ਸਾਰੀ?
ਉਹਨਾਂ ਤੋਂ ਟ੍ਰੇਨਿੰਗ ਲਈ ਸੀ। ਹਾਂਜੀ
ਅੱਛਾ, ਤੁਸੀਂ ਟ੍ਰੇਨਿੰਗ ਯਾਨੀ ਬਕਾਇਦਾ ਲਈ ਹੋਈ ਆ ਰਾਈਡਿੰਗ ਦੀ।
ਹਾਂਜੀ, ਲਈ ਹੋਈ ਹੈ ਜੀ। ਹਾਂਜੀ, ਵੈਸੇ ਇੱਥੇ ਵੀ ਮੈਂ ਪਹਿਲਾਂ ਟ੍ਰੇਨਿੰਗ ਕੀਤੀ ਸੀਗੀ, ਮੇਰੇ ਕਜ਼ਨ ਹੀ ਲੱਗਦੇ ਆ ਜੀ ਉਹ, ਅਤੇ ਆਪਣਾ ਭਰਾ ਹੀ ਆ, ਅਤੇ ਉਹਨੇ ਟ੍ਰੇਨਿੰਗ ਦਿੱਤੀ, ਉਹ ਆਰਮੀ ਦੇ ਵਿੱਚ ਆ, ਸਤਾਰਾਂ ਅਠਾਰਾਂ ਸਾਲ ਤੋਂ ਘੋੜਿਆਂ ਦੇ ਵਿੱਚ ਹੀ ਕੰਮ ਕਰ ਰਹੇ ਆ ਉਹ।
ਅੱਛਾ ਜੀ, ਹੂੰ ਹੂੰ। ਤੇ ਤੁਸੀਂ ਜਿਹੜਾ ਹੁਣ ਇੱਥੇ ਜਿਹੜੀ ਆ ਟ੍ਰੇਨਿੰਗ ਹੁਣ ਬੱਚਿਆਂ ਨੂੰ ਦੇ ਦਿੰਦੇ ਹੋ ਅੱਗੋਂ ਲੋਕਾਂ ਨੂੰ?
ਹਾਂਜੀ, ਕਲਾਸਿਸ ਦਿੰਦੇ ਸੀਗੇ ਭਾਜੀ, ਹੁਣ ਥੋੜ੍ਹਾ ਜਿਹਾ ਕੰਮ ਦੇ ਵਿੱਚ ਬਿਜ਼ੀ ਹੋਣ ਕਰਕੇ ਬੰਦ ਕੀਤੀਆਂ ਹੋਈਆਂ।
ਠੀਕ ਹੈ, ਕਲਾਸਾਂ ਦਿੰਦੇ ਹੋ ਉੱਦਾਂ ਇੱਥੇ ਜਾਂ ਕੋਈ?
ਹਾਂਜੀ, ਦਿੰਦੇ ਆ ਜੀ, ਮੈਂ ਖੁਦ ਦਿੰਦਾ ਜੀ।
ਠੀਕ ਆ
ਹਾਂਜੀ, ਡੇਲੀ ਇੱਕ ਘੰਟੇ ਦੀ ਕਲਾਸ ਦੇਈਦੀ ਹੈ ਜੀ। ਸਭ ਤੋਂ ਪਹਿਲਾਂ ਤਾਂ ਵੀਰੇ ਜਿੱਦਾਂ ਘੋੜੇ ਆਪਣੇ ਖੁੱਲ੍ਹੇ ਹੁੰਦੇ ਆ ਰੂਮ ਦੇ ਵਿੱਚ, ਸਭ ਤੋਂ ਪਹਿਲਾਂ ਫੜ ਕੇ ਲਗਾਮ ਪਾਉਣੀ ਦੱਸੀ ਦੀ ਬੱਚੇ ਨੂੰ ਵੀ ਇਹਨੂੰ ਲਗਾਮ ਸਾਰਾ ਕੰਟਰੋਲ ਇਹਦੇ ਸਿਰ 'ਤੇ ਹੀ ਆ।
ਜੀ। ਜੀ ਜੀ
ਸ਼ੋਅ ਹੋਲਡਰ ਵੀ ਪਾ ਲਈਦਾ, ਵੈਸੇ ਆਪਾਂ ਲਗਾਮ ਤੋਂ ਸ਼ੁਰੂ ਕਰੀਦਾ ਭਾਜੀ।
ਜੀ
ਇਹ ਪਾ ਕੇ ਉਸ ਤੋਂ ਬਾਅਦ ਘੋੜੇ ਦੀ ਸਾਫ਼ ਸਫਾਈ ਭਾਜੀ ਸਭ ਤੋਂ ਜ਼ਰੂਰੀ ਹੈ ਜਿਹੜੀ, ਜਿਹਦੇ ਨਾਲ ਘੋੜੇ ਨਾਲ ਆਪਣੀ ਅਟੈਚਮੈਂਟ ਵੀ ਹੁੰਦੀ ਆ ਅਤੇ ਆਪਾਂ ਨੂੰ ਘੋੜੇ ਬਾਰੇ ਵੀ ਪਤਾ ਲੱਗਦਾ ਵੀ ਇਹਦੇ ਕੋਈ ਸੱਟ ਚੋਟ ਤਾਂ ਨਹੀਂ ਲੱਗੀ, ਉਹ ਕੋਈ ਗਿੱਟਾ ਤਾਂ ਨਹੀਂ ਸੁੱਜਾ ਇਹਦਾ ਜਾਂ ਕੋਈ ਪ੍ਰੋਬਲਮ ਤਾਂ ਨਹੀਂ।
ਜੀ ਜੀ। ਹੂੰ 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 ਜੀ।
ਅਤੇ ਉਹਦੇ ਨਾਲ ਇੱਕ ਤਾਂ ਬੋਡੀ ਮਸਾਜ ਹੋ ਜਾਂਦੀ ਘੋੜੇ ਦੀ ਅਤੇ ਆਪਣਾ ਪਿਆਰ ਵੱਧਦਾ ਭਾਜੀ ਘੋੜੇ ਨਾਲ।
ਹੂੰ
ਫੇਸ ਤੋਂ ਭਾਜੀ ਕਰੀਦੀ ਆਪਾਂ ਤਾਂ, ਪਹਿਲਾਂ ਨੱਕ ਕਰ ਲਿਆ, ਫਿਰ ਅੱਖਾਂ ਕਰ ਲਈਆਂ, ਕੰਨ ਕਰ ਲਏ ਭਾਜੀ, ਅਤੇ ਫਰੰਟ ਤੋਂ ਫਿਰ ਬੈਕ ਨੂੰ ਭਾਜੀ ਸਾਫ਼ ਕਰਦੇ ਜਾਈਦਾ ਜੀ।
ਜੀ ਜੀ ਜੀ
ਉਸ ਤੋਂ ਬਾਅਦ ਜਿੱਦਾਂ ਭਾਜੀ ਪੈਰ ਚੱਕ ਕੇ ਇਹਦੇ ਪੈਰ ਥੱਲਿਓ ਸਾਫ਼ ਕਰਨੇ, ਖੁਰੀਆਂ ਵਗੈਰਾ ਚੈੱਕ ਕਰ ਲੈਣੀਆਂ ਫਿਰ ਸਾਰਾ ਪ੍ਰੋਪਰ।
ਜੀ ਜੀ
ਅਤੇ ਉਸ ਤੋਂ ਬਾਅਦ ਲਾਸਟ ਦੇ ਵਿੱਚ ਭਾਜੀ ਪੂਛ ਸਾਫ਼ ਕਰਕੇ ਤੁਹਾਡੇ ਤੇਲ ਵਗੈਰਾ ਲਾ ਦਈਦਾ ਉਹਦੇ, ਤਾਂ ਕਿ ਉਹਦੇ ਨਾਲ ਫਿਰ ਘੋੜੇ ਨੂੰ ਖੁਰਕ ਵਗੈਰਾ ਨਹੀਂ ਹੁੰਦੀ ਭਾਜੀ।
ਜੀ। ਇੱਕ ਬਹੁਤ ਜ਼ਰੂਰੀ ਚੀਜ਼ ਆ ਕਿ ਸੇਫਟੀ ਜਿਹੜੇ ਪੈਮਾਨੇ ਆ ਵੀ ਜਦੋਂ ਤੁਸੀਂ ਰਾਈਡਿੰਗ ਸਿਖਾ ਰਹੇ ਆ, ਉਹ ਕੀ ਕੀ ਰੱਖਦੇ?
ਹਾਂਜੀ ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਤਾਂ ਵੀਰੇ ਜੇ ਬੱਚਾ ਸਰਦਾਰ ਆ ਫਿਰ ਤਾਂ ਪਰਨਾ ਵਗੈਰਾ ਚਲੋ ਬੰਨ੍ਹਿਆ ਹੁੰਦਾ।
ਹਾਂਜੀ।
ਜਿਹੜਾ ਬੱਚਾ ਨਹੀਂ ਸਰਦਾਰ ਭਾਜੀ ਹੈਲਮਟ ਜ਼ਰੂਰੀ ਆ ਉਹਦੇ ਲਈ, ਅਤੇ ਸੇਫਟੀ ਲਈ ਭਾਜੀ ਸ਼ੂ ਵੀ ਜ਼ਰੂਰੀ ਆ, ਪੈਂਟ ਸ਼ਰਟ ਪਾਈ ਹੋਵੇ ਬੱਚੇ ਨੇ ਭਾਜੀ।
ਜੀ ਜੀ। ਹੂੰ
ਹਾਂਜੀ, ਅਤੇ ਬਾਕੀ ਆਪਾਂ ਸਾਰਾ ਕੁਛ ਨਾਲ ਹੋ ਕੇ ਕਰਾਈਦਾ ਵੀਰੇ, ਤਾਂ ਕਿ ਬੱਚੇ ਸੱਟ ਨਾ ਲੱਗੇ।
ਜੀ ਜੀ।
ਹਾਂਜੀ, ਅਤੇ ਸਾਰਾ ਕ ਹਾਂਜੀ ਖੁਦ ਕਰਵਾਉਂਦੇ ਹਾਂ, ਕਰਵਾਉਂਦੇ ਵੀ ਖੇਤਾਂ ਦੇ ਵਿੱਚ ਜਾਂ ਕੱਚੇ ਦੇ ਵਿੱਚ, ਵੀ ਸੱਟ ਚੋਟ ਨਾ ਲੱਗ ਸਕੇ ਬੱਚੇ ਦੇ।
ਤੁਸੀਂ ਖੁਦ ਕਰਾਉਂਦੇ ਹੋ? ਜੀ। ਠੀਕ ਹੈ, ਤੇ ਤੁਹਾਡੇ ਕੋਲ ਉਹ ਥਾਂ ਹੈਗੀ ਆ ਸਾਰੀ ਜਿੱਥੇ ਤੁਸੀਂ ਕਰਵਾ ਦਿੰਦੇ ਹੋ?
ਹਾਂਜੀ ਹਾਂਜੀ, ਥਾਂ ਹੈਗੀ ਆਪਣੇ ਕੋਲ। ਹਾਂਜੀ ਪੁੱਤ, ਖੜ੍ਹ ਜਾ ਪੁੱਤ।
ਠੀਕ ਹੈ। ਮੈਂ ਮੋਸਟਲੀ ਤੁਸੀਂ ਇਹੀ ਜਾਨਵਰ ਵਰਤਦੇ, ਇਹਨੂੰ ਹੀ ਘੋੜੀ ਨੂੰ ਵਰਤਦੇ ਜਾਂ ਹੋਰ ਵੀ?
ਅਸੀਂ ਏਸੀ ਘੋੜੀ ਨੂੰ ਵਰਤਦੇ ਹਾਂ ਭਾਜੀ, ਇਹ ਸਭ ਤੋਂ ਠੰਡੀ ਘੋੜੀ ਹੈ ਇੱਕ ਤਾਂ ਇੱਕ ਤਾਂ ਪੰਜਾਬ ਦੀ ਬਰੀਡ ਹੈ ਆਪਣੀ ਨੁਕਰਾ।
ਅੱਛਾ ਜੀ।
ਹਾਂਜੀ, ਅਤੇ ਇਹ ਵੈਸੇ ਵੀ ਬਹੁਤ ਚੰਗੀ ਘੋੜੀ ਆ ਭਾਜੀ ਰਾਈਡਿੰਗ ਦੇ ਪਰਪਸ ਲਈ।
ਅੱਛਾ ਜੀ, ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਵਧੀਆ ਹੈ ਭਾਜੀ, ਇਹ ਅਟੈਚ ਜਲਦੀ ਹੋ ਜਾਂਦੀ ਹਰ ਇੱਕ ਨਾਲ ਜਿਹੜਾ ਬੱਚਾ, ਹਾਂਜੀ, ਇਹਨੂੰ ਕੇਅਰ ਕਰਦਾ ਇਹਦੀ, ਅਤੇ ਉਹਨਾਂ ਅਟੈਚਮੈਂਟ ਸ਼ੋਅ ਕਰਨ ਲੱਗ ਪੈਂਦੀ ਆਪਣੀ।
ਇਹ ਸੋਹਣੀ ਆ, ਵਧੀਆ ਹੈ ਮਤਲਬ। ਠੀਕ ਆ। ਓਕੇ। ਅੱਛਾ ਅੱਛਾ, ਇੱਦਾਂ ਓਪਰਾ ਨਹੀਂ ਮੰਨਦੀ?
ਨਹੀਂ, ਓਪਰਾ ਨਹੀਂ ਕਰਦੀ ਇਹ।
ਠੀਕ ਹੈ, ਕਹਿਣਾ ਮੰਨਦੀ ਪੂਰਾ।
ਹਾਂਜੀ, ਕਹਿਣਾ ਪੂਰਾ ਮੰਨਦੀ ਜੀ।
ਬੱਲੇ, ਅੱਛਾ।
ਹਾਂਜੀ, ਜਿੱਥੇ ਇਹਨੂੰ ਖੜ੍ਹੀ ਕਰ ਦਿੱਤਾ, ਹੁਣ ਆਪਣੇ ਕੋਲ ਫੋਟੋ ਸ਼ੂਟ ਵਗੈਰਾ ਵੀ ਆਉਂਦਾ, ਜਿੱਥੇ ਇਹਨੂੰ ਇੱਕ ਵਾਰ ਖੜ੍ਹੀ ਕਰ ਦਿੱਤਾ ਇਹਨੇ ਫਿਰ ਉੱਦਾਂ ਹੀ ਖੜ੍ਹੀ ਰਹਿਣਾ।
ਹਾਂਜੀ ਜੀ। ਹੂੰ ਇੱਦਾਂ ਨਹੀਂ ਹੈਗਾ ਵੀ ਜਿਹੜਾ ਆ ਗਿਆ ਕੋਈ ਨਹੀਂ ਚੜ੍ਹਾ ਦਿਓ ਘੋੜੇ ਤੇ?
ਹਾਂਜੀ, ਨਹੀਂ ਨਹੀਂ, ਇੱਦਾਂ ਨਹੀਂ।
ਅੱਛਾ ਜੀ।
ਹਾਂਜੀ, ਜਿੰਨਾ ਟਾਈਮ ਉਹਨੂੰ ਕੰਟਰੋਲ ਨਹੀਂ ਪਤਾ ਲੱਗਦਾ ਵੀ ਘੋੜੇ ਨਾਲ ਕੰਟਰੋਲ ਕਿੱਦਾਂ, ਅਟੈਚਮੈਂਟ ਕਿੱਦਾਂ ਆ ਜੀ।
ਹਾਂਜੀ।
ਹਾਂਜੀ, ਉਹਨਾਂ ਟਾਈਮ ਨਹੀਂ ਆਪਾਂ ਬਿਠਾਈਦਾ ਉੱਪਰ।
ਠੀਕ ਹੈ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਇਹੀ ਜ਼ਰੂਰੀ ਆ, ਸੇਫਟੀ ਜ਼ਰੂਰੀ ਆ।
ਅੱਛਾ, ਫੀਸ ਵਗੈਰਾ ਕੀ ਰਹਿੰਦੀ ਹੈ ਤੁਹਾਡੀ ਬੱਚਿਆਂ ਤੋਂ ਜਾਂ ਵੱਡਿਆਂ ਤੋਂ, ਕੀ ਡਿਫਰੈਂਸ ਆ, ਕੀ ਫੀ ਫੀਸ?
ਹਾਂਜੀ, ਫੀਸ ਵੀਰੇ ਕਲਾਸ 'ਤੇ ਡਿਪੈਂਡ ਆ ਵੀ ਉਹਨਾਂ ਨੇ ਮਹੀਨੇ ਦਾ ਪੈਕੇਜ ਕਰਨਾ ਸਾਡੇ ਨਾਲ ਜਾਂ ਡੇਲੀ ਕਲਾਸ ਲਾਉਣੀ, ਉਹਦੇ ਬੇਸ 'ਤੇ ਹੋ ਜਾਂਦੀ ਫੀਸ ਤਾਂ ਜੀ।
ਅੱਛਾ ਜੀ। ਹਾਂਜੀ। ਉਹਦੇ ਬੇਸ 'ਤੇ ਆ ਸਾਰੀ।
ਹਾਂਜੀ, ਫੀਸ ਵੀ ਆਪਣੀ ਜੈਨੂਅਨ ਪ੍ਰਾਈਜ਼ ਆ ਵੀਰੇ, ਜ਼ਿਆਦਾ ਨਹੀਂ ਹੈਗਾ। ਪਹਿਲਾਂ ਤਾਂ ਮੈਂ ਆਪਣੇ ਫਰੈਂਡ ਸਰਕਲ 'ਚ ਹੀ ਕਾਫੀ ਬੰਦੇ ਟ੍ਰੇਨਡ ਕੀਤੇ ਆ ਜੀ।
ਲੈ ਗਏ। ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਜਲੰਧਰ ਤੋਂ ਵੀ ਆਉਂਦੇ ਸੀ ਆਪਣੇ ਕੋਲੇ, ਫਗਵਾੜੇ ਤੋਂ ਵੀ ਆਉਂਦਾ ਸੀ।
ਅੱਛਾ ਜੀ।
ਹਾਂਜੀ
ਚੰਗੇ ਬੱਚੇ ਆ ਰਹੇ ਸੀ ਇੰਨੇ।
ਹਾਂਜੀ, ਆਪਾਂ ਲਿਮਟਿਡ ਜਿਹਾ ਹੀ ਕਰਦੇ ਹਾਂ ਵੀਰੇ, ਜ਼ਿਆਦਾ ਨਹੀਂ ਆਪਾਂ ਵੀ ਲਿਮਟਿਡ ਜਿਹਾ ਹੀ ਕਲਾਸ ਦੇ ਦਈਏ, ਇਹ ਨਹੀਂ ਵੀ ਜ਼ਿਆਦਾ, ਕਿਉਂਕਿ ਆਪਾਂ ਨੂੰ ਕੋਈ ਲਾਲਚ ਨਹੀਂ ਹੈਗਾ ਅਤੇ ਬਸ ਇੱਕ ਇਹੀ ਆ ਵੀ ਸ਼ੌਂਕ ਪੈਦਾ ਹੋ ਜਾਏ।
ਠੀਕ ਹੈ। ਤੇ ਹਾਂਜੀ। ਅੱਛਾ ਜੀ। ਟਾਈਮਿੰਗ ਕੀ ਰਹਿੰਦੀ ਤੁਹਾਡੀ ਕਲਾਸ ਦੀ?
ਟਾਈਮਿੰਗ ਸਵੇਰੇ ਜਾਂ ਸ਼ਾਮ ਦੀ ਵੀਰੇ।
ਠੀਕ ਹੈ, ਜਾਂ ਸਵੇਰੇ ਜਾਂ ਸ਼ਾਮ ਨੂੰ।
ਹਾਂਜੀ ਹਾਂ।
ਠੀਕ ਹੈ। ਤੇ ਤਕਰੀਬਨ ਤੁਹਾਡੇ ਕੋਲ ਮਹੀਨਾ ਕੁ ਕਲਾਸ ਲਗਾ ਕੇ ਬੰਦੇ ਨੂੰ ਕਾਫੀ ਹੱਦ ਤੱਕ ਹੋ ਜਾਂਦਾ?
ਹਾਂਜੀ, ਬੰਦਾ ਕਾਫੀ ਹੱਦ ਤੱਕ ਟ੍ਰੇਨਿੰਗ ਹੋ ਜਾਂਦਾ। ਹਾਂਜੀ, ਜਿਹੜੇ ਜਲੰਧਰ ਤੋਂ ਮੁੰਡੇ ਆਉਂਦੇ ਸੀਗੇ, ਉਹ ਤਾਂ ਇੱਕ ਮਹੀਨੇ ਦੇ ਵਿੱਚ ਫੁੱਲ ਟ੍ਰੇਨਿੰਗ ਕਰ ਗਏ ਸੀਗੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਜੇ ਨੰਬਰ ਥੱਲੇ ਡਿਸਪਲੇ ਕਰਦਾ ਬਾਈ ਤੋਂ, ਜੇ ਕੋਈ ਕਲਾਸ ਲੈਣਾ ਚਾਹੁੰਦਾ ਆ, ਦੂਰੋਂ ਆ ਕੇ ਵੀ ਲੈ ਲਵੇ, ਕੋਈ ਚੱਕਰ ਨਹੀਂ। ਪਰ ਇਹ ਹੈ ਕਿ ਇਹ ਤੁਹਾਨੂੰ ਕਲਾਸ ਜਿਹੜੀ ਆ ਉਹਦੀ ਫੀਸ ਵਗੈਰਾ ਉਹ 'ਤੇ ਦੱਸ ਦੇਣਗੇ, ਕਿਉਂਕਿ ਕਲਾਸ ਦਾ ਇਹ ਹੁੰਦਾ ਹੈ ਕਿ ਕਈ ਵਾਰੀ ਕੋਈ ਵੱਡੇ ਵੀ ਹੁੰਦੇ ਨੇ ਅਤੇ ਕਈ ਹੁੰਦੇ ਨੇ ਵੀ ਜਿਨ੍ਹਾਂ ਨੇ ਜ਼ਿਆਦਾ ਟਾਈਮ ਦੀ ਕਲਾਸ ਲੈਣੀ ਹੁੰਦੀ। ਇਸ ਕਰਕੇ ਕਲਾਸ ਦੇ ਜਿਹੜੇ ਫੀਸ ਆ ਉਹਨਾਂ ਤੋਂ ਤੁਸੀਂ ਫੋਨ 'ਤੇ ਪਤਾ ਕਰ ਸਕਦੇ। ਬਾਈ, ਅਮਰੀਕਾ ਤੋਂ ਆ ਕੇ ਪੰਜਾਬ 'ਚ ਸੈਟਅਪ ਲਾ ਲੈਣਾ, ਤੁਸੀਂ ਬਚਪਨ 'ਚ ਚਲੇ ਗਏ, ਜਿਹੜਾ ਨਿਆਣਾ ਬਾਹਰ ਚਲਾ ਗਿਆ ਉਹ ਤਾਂ ਕਹਿੰਦੇ ਮੁੜਦਾ ਹੀ ਨਹੀਂ ਉੱਥੋਂ।
ਹਾਂਜੀ। ਹਾਂਜੀ। ਇਹ ਤਾਂ ਜੀ ਸਾਡੀ ਹੁਣ ਫੈਮਿਲੀ ਕਹਿ ਲਓ ਜਾਂ ਘਰ ਦੇ ਇੰਨੇ ਚੰਗੇ ਸੀਗੇ ਜਿਹੜਾ ਸਾਨੂੰ ਜੋੜ ਕੇ ਰੱਖਿਆ, ਇੱਧਰ ਟੱਚ 'ਚ ਰਹੇ ਆ।
ਅੱਛਾ ਜੀ,
ਫਾਦਰ ਸਾਹਿਬ ਵੀ ਪਹਿਲਾਂ ਵਾਪਸ ਆ ਗਏ ਸੀਗੇ ਜੀ, ਉਹਨਾਂ ਨੇ ਵੀ ਇੱਥੇ ਆਣ ਕੇ ਖੇਤੀਬਾੜੀ ਕੀਤੀ ਆਪਣੀ, ਅਤੇ ਬਸ ਉਹੀ ਦੇਖ ਕੇ ਜੀ ਅਸੀਂ ਵਾਪਸ ਆ ਗਏ ਜੀ, ਫਾਦਰ ਸਾਹਿਬ ਨੂੰ ਦੇਖ ਕੇ।
ਅੱਛਾ ਜੀ, ਉਹ ਦੇਖ ਕੇ ਵਾਪਸ।
ਹਾਂਜੀ।
ਤੇ ਤੁਸੀਂ ਹੁਣ ਇੱਥੇ ਆ ਕੇ ਵਾਪਸ ਖੇਤੀ ਕਰਦੇ ਹੋ, ਨਾਲ ਤੁਸੀਂ ਆਹ ਲੋਕੇਸ਼ਨ ਬਣਾ ਲਈ।
ਹਾਂਜੀ, ਪਹਿਲ ਤਾਂ ਆਪਣੀ ਖੇਤੀ ਆ ਜੀ ਅਤੇ ਨਾਲ ਆ ਲੋਕੇਸ਼ਨ ਬਣਾ ਲਈ ਆ।
ਅੱਛਾ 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 ਜੀ, ਠੀਕ ਆ।
ਹਾਂਜੀ। ਹਾਂਜੀ।
ਤੇ ਬਾਈ ਲੋਕੇਸ਼ਨ ਜ਼ਰੂਰ ਦਿਖਾ ਦਿਓ, ਮੈਂ ਕਹਿੰਦਾ ਆਪਾਂ ਲੋਕੇਸ਼ਨ ਵੀ ਦੇਖ ਲਈਏ ਨਾਲ ਲੱਗਦੀ।
ਹਾਂਜੀ ਹਾਂਜੀ, ਆ ਜਾਓ ਭਾਜੀ, ਆ ਜਾਓ।
ਚਲੋ ਜੀ ਆਇਓ, ਤੁਹਾਨੂੰ ਆਹ ਲੋਕੇਸ਼ਨ ਵੀ ਸਾਰੀ ਦਿਖਾ ਦਿੰਦੇ ਕੀ ਕੀ ਬਣਾਇਆ ਹੋਇਆ ਹੈ।
ਆਪਾਂ ਘੋੜਿਆਂ ਦਾ ਫਾਰਮ ਹੀ ਬਣਾ ਰਹੇ ਸੀਗੇ ਭਾਜੀ, ਅਤੇ ਆਪਣੇ ਭਰਾ ਆ ਜਿਨ੍ਹਾਂ ਨੇ ਸਲਾਹ ਦਿੱਤੀ ਸਾਨੂੰ, ਉਹਨਾਂ ਨੂੰ ਮੈਂ ਕਾਲ ਹੀ ਕੀਤੀ ਸੀ।
ਅੱਛਾ ਜੀ, ਹਾਂ,
ਮੈਂ ਕਿਹਾ ਭਾਜੀ ਵੀ ਘੋੜਿਆਂ ਦੀ ਫੋਟੋ ਸ਼ੂਟ ਲਈ ਆਪਾਂ ਬਣਾਉਣਾ ਵਧੀਆ ਸੈਟਅਪ ਵੀ ਵੀ ਆਪਣੇ ਫਾਰਮ ਦੇ ਵਿੱਚ ਹੀ ਹੋਵੇ, ਵੀ ਕੋਈ ਵਿਜ਼ਿਟ ਵੀ ਕਰੇ ਫਾਰਮ ਆਪਣਾ ਅਤੇ ਉਹਨਾਂ ਨੂੰ ਵਧੀਆ ਲੱਗੇ।
ਹੂੰ,
ਇਸ ਘਰ ਤੋਂ ਹੀ ਸ਼ੁਰੂ ਹੋਇਆ ਸੀਗਾ ਜੀ, ਇੱਕ ਇਹ ਘਰ ਅਤੇ ਇੱਕ ਉੱਧਰ ਆਪਾਂ ਜਿਹੜਾ ਘੋੜਿਆਂ ਦੀ ਵੀਡੀਓ ਪਹਿਲਾਂ ਬਣਾਈ ਹੈ ਜਿਸ ਸਾਈਡ।
ਆ ਜਾਓ। ਅੱਛਾ, ਇੱਥੇ ਦੋ ਕਮਰੇ ਨੇ ਇਹ?
ਹਾਂਜੀ, ਦੋ ਕਮਰੇ ਆ ਜੀ ਇਹ।
ਹਾਂ,
ਉੱਪਰ ਕਬੂਤਰਾਂ ਰੱਖੇ ਹੋਏ ਆ ਜੀ ਚੁਬਾਰੇ ਦੇ ਵਿੱਚ।
ਉਹ ਬੱਲੇ, ਅੱਛਾ, ਕਬੂਤਰ ਰੱਖੇ ਆ।
ਹਾਂਜੀ। ਹਾਂਜੀ,
ਕਬੂਤਰ ਕਿੰਨੇ ਕਿੰਨੇ?
ਹੈਗੇ ਆਪਣੇ ਕੋਲ ਤੀਹ ਕੁ ਬੱਚੇ ਹੈਗੇ ਜੀ।
ਅੱਛਾ, ਇਹ ਫਿਰ ਇੱਥੇ ਤੁਸੀਂ ਇੱਦਾਂ ਚੁੱਲ੍ਹਾ ਚੌਂਕਾ ਬਣਾਇਆ ਹੈ।
ਹਾਂਜੀ।
ਠੀਕ ਆ, ਠੀਕ ਆ, ਵੈਸੇ ਠੀਕ ਆ। ਆਹ ਦੋ ਕਮਰੇ ਬਣਾਤੇ ਇੱਥੇ, ਤੇ ਕਮਰੇ ਵੀ ਮੇਰਾ ਖਿਆਲ ਆ ਤੁਸੀਂ ਐ ਨਾ ਵਧੀਆ ਹੀ ਲਿਸ਼ਕਾਏ।
ਹਾਂਜੀ। ਹਾਂਜੀ, ਜਿੱਦਾਂ ਓਰੀਜਨਲ ਹੁੰਦੇ ਹੀ ਸੀਗੇ ਜੀ, ਸੇਮ ਉਹੀ ਚੀਜ਼ ਰੱਖੀ ਆਪਾਂ ਐਜ਼ it is.
ਹਾਂ, ਦੇਖੋ ਯਾਰ। ਅੱਛਾ, ਅੰਦਰੋਂ ਸਾਰਾ ਆਹ ਹੁੰਦੇ ਸੀ ਜੀ ਪੁਰਾਣੇ ਟੀਵੀ, ਜਿਹੜੇ ਕਿ ਹੁਣ ਤਾਂ ਨਹੀਂ ਰਹੇ।
ਹਾਂਜੀ, ਉੱਪਰ ਬਾਲੇ ਵੀ ਉਹੀ ਹੈ ਜੀ।
ਇਹ ਤਾਂ ਸੰਨ ਦੋ ਕੁ ਹਜ਼ਾਰ ਜਦੋਂ ਚੜ੍ਹਦਾ ਆਇਆ, ਉਸ ਤੋਂ ਬਾਅਦ 'ਚ ਅਲੋਪ ਹੋਣੇ ਸ਼ੁਰੂ ਹੋ ਗਏ ਸੀ, ਤੇ ਉਦੋਂ ਕੁ ਤੱਕ ਤਾਂ ਇਹ ਚੱਲੀ ਚੁੱਲੀ ਜਾਂਦੇ ਸੀ ਲੋਕਾਂ ਦੇ ਘਰਾਂ 'ਚ। ਇੱਕ ਟੈਕਸਲਾ ਕੰਪਨੀ ਹੁੰਦੀ ਸੀ ਤੇ ਇੱਕ ਵੈਸਟਰਨ ਸੀ ਸ਼ਾਇਦ, ਦੋ ਹੀ ਹੁੰਦੀਆਂ ਸੀ।
ਹਾਂਜੀ, ਦੋ ਹੀ ਕੰਪਨੀਆਂ।
ਉਹ ਕੀ ਬਣਾਇਆ ਉੱਪਰ ਭਾਜੀ, ਕੀ ਉਹ ਜਿਹੜਾ?
ਉੱਥੇ ਭਾਜੀ ਟੇਬਲ ਰੱਖਿਆ ਹੋਇਆ, ਕੁਰਸੀਆਂ ਚੇਅਰ ਲਗਾਈਆਂ ਆ ਜੀ ਆਪਾਂ।
ਅੱਛਾ,
ਹਾਂਜੀ, ਅਤੇ ਗਰਮੀ ਦੇ ਵਿੱਚ ਬਹੁਤ ਸੋਹਣੀ ਹਵਾ ਚੱਲਦੀ ਹੈ, ਬਹਿਣਾ ਵੀ ਹੋਵੇ ਆਪਦਾ ਇੱਥੇ ਬੰਦਾ ਬਹਿ ਜਾਂਦਾ ਜੀ।
ਹੂੰ ਹੂੰ, ਅੱਛਾ,
ਇੱਕ ਨਾਲੇ ਸਟੱਡ ਫਾਰਮ ਦੀ ਲੁੱਕ ਆ ਗਈ ਜੀ ਵੀ ਇੱਧਰ ਆਪਣਾ ਫਾਰਮ ਆ, ਇੱਧਰ ਆਪਣੇ ਸੱਜਣ ਮਿੱਤਰ ਬੈਠਦੇ ਆ, ਨਾਲੇ ਪ੍ਰੀ ਵੈਡਿੰਗ ਸ਼ੂਟ ਦੇ ਵਿੱਚ ਜਾਂ ਗਾਣਿਆਂ ਦੇ ਵਿੱਚ ਵਧੀਆ ਹੋ ਜਾਂਦਾ ਇੱਥੇ ਸ਼ੂਟ।
ਹੂੰ, ਅੱਛਾ ਜੀ, ਅੱਛਾ ਜੀ, ਓ ਵੈਰੀ ਗੁੱਡ।
ਹਾਂਜੀ।
ਆਲਾ ਦੁਆਲਾ ਵੀ ਸੋਹਣਾ ਦਿਸਦਾ ਇੱਥੋਂ।
ਹਾਂਜੀ
ਅੱਛਾ ਜੀ, ਲਓ ਜੀ, ਇੱਥੇ ਪ੍ਰੀ ਵੈਡ ਸ਼ੂਟ ਦੇ ਲਈ ਵੀ ਬਹੁਤ ਸੋਹਣਾ ਵਾ ਨਾ, ਇਹ ਹੋ ਗਿਆ ਕੰਮ।
ਹਾਂਜੀ, ਨਾਈਟ ਨੂੰ ਵਿਊ ਸਾਰਾ ਚੇਂਜ ਹੋ ਜਾਂਦਾ ਜੀ ਇਹ।
ਹਾਂ ਬੱਲੇ। ਅੱਛਾ ਜੀ,
ਹਾਂਜੀ
ਤੇ ਆ ਇੱਥੋਂ ਫਿਰ ਤੁਸੀਂ ਆਹ ਜਿਹੜਾ ਸਟੱਡ ਫਾਰਮ ਦੀ ਲੁੱਕ ਜਿਹੜੀ ਇੱਧਰੋਂ ਇਹਦੇ ਨਾਲ ਹੀ ਹੈ।
ਹਾਂਜੀ, ਆਪਣੇ ਘੋੜੇ ਪਹਿਲਾਂ ਇੱਥੇ ਹੁੰਦੇ ਸੀਗੇ ਜਦੋਂ ਰੂਮ ਦੇ ਵਿੱਚ, ਇੱਥੋਂ ਫਿਰ ਆਹ ਖੋਲ੍ਹ ਦਿੰਦੇ ਅਸੀਂ ਵਿੰਡੋ ਅਤੇ ਉਹ ਵੀ ਆਪਣਾ ਮੂੰਹ ਬਾਹਰ ਕੱਢ ਕੇ ਰੱਖ ਦਿੰਦੇ ਸੀ।
ਅੱਛਾ ਜੀ, ਅੱਛਾ ਜੀ। ਤੇ ਜਦੋਂ ਮੌਸਮ ਸਾਫ਼ ਹੋਵੇ ਇੱਥੋਂ ਤਾਂ ਪਹਾੜ ਵੀ ਦਿਸਦੇ ਨੇ।
ਹਾਂਜੀ, ਦੇਖਦੇ ਆ ਸਾਰੇ ਵੀਰੇ।
ਹਾਂ, ਇੱਥੋਂ ਸਾਰਾ ਦਿਸਦਾ ਆ ਇੱਧਰ ਨੂੰ ਪਹਾੜ ਜਿਹੜੇ ਨੇ ਸਾਰੇ ਇਹ ਸ਼ਿਵਾਲਿਕ ਦੇ।
ਹਾਂਜੀ ਹਾਂਜੀ,
ਲਓ ਜੀ, ਇਹ ਵੀ ਦੇਖ ਲਓ, ਚੰਗੀਆਂ ਚੰਗੀਆਂ ਫਿਲਮ ਸਿਟੀਜ਼ ਦੇ ਵਿੱਚ ਤੁਹਾਨੂੰ ਇਦਾਂ ਦੀ ਲੁੱਕ ਦੇਖਣ ਨੂੰ ਮਿਲਦੀ ਆ।
ਇਹ ਵੀ ਭਾਜੀ ਥੋੜ੍ਹਾ ਜਿਹਾ ਪੰਜਾਬੀ ਟੱਚ ਦਿੱਤਾ ਜੀ, ਥੋੜ੍ਹਾ ਜਿਹਾ ਇਹਨੂੰ ਮੈਕਸੀਕਨ ਟੱਚ ਦਿੱਤਾ ਹੋਇਆ ਜੀ।
ਇਹ ਹੈ।
ਹਾਂਜੀ, ਇਹ ਵੀ ਸ਼ੂਟ ਦੇ ਵਿੱਚ ਕੰਮ ਆਉਂਦਾ ਜੀ।
ਅੱਛਾ ਜੀ, ਮੈਕਸੀਕਨ ਇਹਦੇ 'ਚ ਕੀ ਹੈ?
ਮੈਕਸੀਕਨ ਜਿਹੜਾ ਤਾਂ ਇਹ ਘਰ ਦੀ ਲੁੱਕ ਚੱਕੀ ਉਹ ਮੈਕਸੀਕਨ ਦੀ ਆ ਜੀ। ਜਿਹੜਾ ਉੱਪਰਲਾ ਡਿਜ਼ਾਈਨ ਆ ਉਹ ਸਾਰਾ ਆਪਾਂ ਇੱਥੋਂ ਦਿੱਤਾ ਜੀ ਇਹਨੂੰ।
ਹਾਂ,
ਆਹ ਵਾਲਾ ਵੀ ਹਾਂਜੀ ਪੰਜਾਬੀ ਦਾ ਜੀ।
ਪੰਜਾਬੀ।
ਜਿਹੜਾ ਪੌੜੀ ਪੌੜੀਆਂ ਦਾ ਸਟਾਈਲ ਆ, ਇਹ ਸਾਰਾ ਮੈਕਸੀਕਨ ਰੱਖਿਆ ਹੋਇਆ ਜੀ।
ਅੱਛਾ, ਜਦੋਂ ਤੁਸੀਂ ਇਹ ਸਾਰਾ ਤਿਆਰ ਕਰ ਰਹੇ ਸੀਗੇ ਤੇ ਤੁਸੀਂ ਉਦੋਂ ਫਿਰ ਉਦੋਂ ਇਹ ਹੁਣ ਮੰਨ ਲਓ ਆਹ ਹੀ ਚੀਜ਼ ਮੈਂ ਪੁੱਛਦਾ, ਤੇ ਤੁਸੀਂ ਫਿਰ ਕਿੰਨੀ ਕੁ ਸਟੱਡੀ ਕੀਤੀ ਇਹਦੇ ਬਾਰੇ ਪਹਿਲਾਂ?
ਹਾਂਜੀ ਹਾਂਜੀ, ਇਹਦੇ ਉੱਤੇ ਕਾਫੀ ਸਰਚ ਕੀਤੀ ਭਾਜੀ।
ਅੱਛਾ ਜੀ।
ਹਾਂਜੀ, ਬਾਕੀ ਆਪਣੇ ਭਾਜੀ ਹੋਣੀ ਆ ਜਿਹੜੇ ਸਾਨੂੰ ਸਲਾਹ ਇਹਨਾਂ ਨੇ ਦਿੱਤੀ ਸੀਗੀ, ਅਤੇ ਉਹ ਗਾਣੇ ਵੀ ਸ਼ੂਟ ਕਰਦੇ ਆ, ਪ੍ਰੀ ਵੈਡਿੰਗ ਵੀ ਸ਼ੂਟ ਕਰਦੇ ਆ ਅਤੇ ਨਾਲ ਹਾਂਜੀ ਉਹ ਭਾਜੀ ਉਹਨਾਂ ਦੇ ਨਾਲ ਹੋ ਕੇ ਸਾਰਾ ਖੁਦ ਕਰਵਾਇਆ ਜੀ।
ਹੂੰ, ਇਹ ਵਾਲਾ ਸਾਰਾ ਹੈ ਬਹੁਤ ਸੋਹਣਾ ਬਈ, ਬਹੁਤ। ਆ ਆ ਆ ਜਿੱਦਾਂ ਹੁਣ ਇੱਥੇ ਆ, ਮੈਂ ਇੱਕ ਜਦੋਂ ਬੱਚੇ ਆਉਂਦੇ ਹੋਣੇ ਬਹੁਤ ਮੈਨੂੰ ਲੱਗਦਾ ਪਸੰਦ ਕਰਦੇ ਹੋਊਗੇ।
ਹਾਂਜੀ ਹਾਂਜੀ, ਫੈਮਲੀਜ਼ ਵੀ ਜਦੋਂ ਆਉਂਦੀਆਂ ਆਪਣੇ ਕੋਲੇ ਭਾਜੀ, ਉਹ ਵੀ ਕਾਫੀ ਪਸੰਦ ਕਰਦੇ ਆ।
ਫੈਮਲੀਜ਼ ਵੈਸੇ ਵੀ ਆ ਜਾਂਦੀਆਂ ਹੋਣੀਆਂ ਘੁੰਮਣ ਸ਼ੂਟ ਤੋਂ ਇਲਾਵਾ ਵੀ?
ਹਾਂਜੀ, ਵੈਸੇ ਆਪਣਾ ਸ਼ੂਟ ਦਾ ਹੀ ਆ ਮੋਸਟਲੀ ਭਾਜੀ।
ਅੱਛਾ ਜੀ।
ਹਾਂਜੀ, ਵੈਸੇ ਆ ਜਾਂਦੇ ਦੇਖਣ।
ਅੱਛਾ, ਇੱਥੇ ਤੁਸੀਂ ਹੁਣ ਆ ਜਿਹੜੀ ਲੁੱਕ ਦਿੱਤੀ ਹੋਈ ਹੈ, ਇਹ ਦਿੱਤੀ ਹੈ ਸਟਾਰਬਕ ਦੀ ਹੈ।
ਹਾਂਜੀ, ਇੱਧਰ ਸਟਾਰਬਕ ਦੀ ਦਿੱਤੀ ਹੋਈ ਆ ਜੀ। ਹਾਂਜੀ
ਠੀਕ ਹੈ। ਇੱਧਰ ਜੇ ਕਿਸੇ ਨੇ ਫੋਟੋ ਖਿਚਾਉਣੀ ਹੈ ਕੋਈ ਆ ਦਾਰੂ ਸਿੱਕੇ ਵਾਲੀ, ਉਹ ਬਾਰ ਦੀ ਵੀ ਹੈਗੀ ਆ।
ਹਾਂਜੀ ਹਾਂਜੀ
ਠੀਕ ਹੈ। ਅੱਗੇ ਫਲਾਵਰ ਸ਼ਾਪ ਦੀ ਦਿੱਤੀ ਹੋਈ ਆ।
ਹਾਂਜੀ
ਬੱਲੇ। ਠੀਕ ਹੈ, ਇਹ ਫਲਾਵਰ ਸ਼ਾਪ ਆ ਬਣਾਈ ਹੋਈ।
ਹਾਂਜੀ,
ਇਹ ਕੀ ਦਿੱਤਾ ਭਾਜੀ ਫੋਟੋ ਖਿਚਾਉਣ ਲਈ?
ਇਹ ਬੈਕ ਫਰੇਮ ਹੀ ਆ ਜੀ, ਬੈਕ ਡਰੋਪ ਕਹਿ ਸਕਦੇ ਇਹਨੂੰ।
ਅੱਛਾ, ਇਹ ਬੈਕ ਫਰੇਮ ਬਣਾਏ ਆ।
ਹਾਂਜੀ, ਇਹ ਫਰੇਮ ਬਣਾਏ ਹੋਏ ਆ।
ਠੀਕ ਆ। ਤੇ ਆ ਵੀ ਜ਼ਰੂਰ ਦਿਖਾਓ ਯਾਰ, ਇਹ ਤੁਸੀਂ ਇੰਗਲੈਂਡ ਤੋਂ ਕਾਪੀ ਕੀਤਾ?
ਆਹ ਟੈਲੀਫੋਨ ਬੂਥ ਆ ਗਿਆ ਜੀ, ਇਹ ਟੈਲੀਫੋਨ ਬੂਥ ਹੈ ਜੀ। ਹਾਂਜੀ, ਇੰਗਲੈਂਡ ਦਾ ਕਾਪੀ ਕੀਤਾ ਜੀ।
ਹਾਂ, ਦੇਖ ਲਓ, ਹੈਂ ਕਮਾਲ ਆ ਯਾਰ।
ਹਾਂਜੀ
ਇਹ ਟੈਲੀਫੋਨ ਬੂਥ ਆ। ਲਓ ਜੀ, ਜੇ ਕੋਈ ਇਸ ਟੈਲੀਫੋਨ ਤੋਂ ਫੋਨ ਕਰਨਾ ਚਾਹੁੰਦਾ ਆ, ਬੂਥ ਤੋਂ ਕਿੱਦਾਂ ਹੁੰਦਾ ਸੀ, ਤੇ ਹੁਸ਼ਿਆਰਪੁਰ ਆ ਜਾਓ ਬਈ। ਊਂ ਹੀ ਚੀਜ਼ਾਂ ਪਈਆਂ ਬਹੁਤ ਸੋਹਣੀਆਂ ਲੱਗਦੀਆਂ, ਇਹ ਵੀ ਬੰਦੇ ਨੂੰ ਸੋਹਣਾ ਲੱਗਦਾ ਵੀ ਪਿਆ ਹਨਾ, ਭਾਵੇਂ ਅੱਜ ਹੁਣ ਵੱਡੇ ਤੋਂ ਵੱਡਾ ਫੋਨ ਆ ਆਪਣੇ ਕੋਲ, ਪਰ ਇਹ ਚੀਜ਼ਾਂ ਦੀ ਆਪਣੀ ਖਿੱਚ ਆ।
ਹਾਂਜੀ, ਸੋਹਣਾ ਲੱਗਦਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਆਹ ਲਓ, ਤੁਹਾਡੇ ਜਵਾਕ ਜੇ ਇੱਥੇ ਆ ਗਏ ਤਾਂ ਉਹਨਾਂ ਮੈਨੂੰ ਤਾਂ ਲੱਗਦਾ ਉਹਨਾਂ ਨੇ ਕਿਸ਼ਤੀ ਚੋਂ ਹੀ ਨਹੀਂ ਨਿਕਲਣਾ, ਉਹ ਇੱਥੇ ਇੱਥੇ ਘੁਮਾਈ ਜਾਣੀ ਉਹਨਾਂ ਨੇ।
ਹਾਂਜੀ,
ਲਓ ਵੀ ਆ ਜਵਾਕਾਂ ਦੀ ਨਾ ਫੋਟੋ ਫੋਟੋ ਖਿੱਚਣ ਦੀ ਤੁਸੀਂ ਰੀਝ ਪੂਰੀ ਕਰ ਸਕਦੇ ਆ।
ਅਤੇ ਪਾਣੀ ਦੀ ਵੀ ਆਪਾਂ ਵੇਸਟੇਜ ਨਹੀਂ ਰੱਖੀ, ਆਪਣੇ ਖੇਤਾਂ ਨੂੰ ਲੱਗਦਾ ਜੀ ਸਾਰਾ ਇਹ।
ਆਹ ਸਾਰਾ ਪਾਣੀ, ਕੋਈ ਵੇਸਟੇਜ ਨਹੀਂ।
ਹਾਂਜੀ, ਨਹੀਂ ਕੋਈ ਵੇਸਟੇਜ ਨਹੀਂ।
ਤੇ ਇਹ ਇੱਕ ਇਹਨਾਂ ਦਾ ਨਰਿੰਦਰ ਵੀਰ ਜੀ ਦਾ ਇੱਕ ਬਹੁਤ ਵਧੀਆ ਚੀਜ਼ ਮੈਨੂੰ ਲੱਗੀ ਆ, ਅਪਡੇਸ਼ਨ ਵੀਰ ਦੀ। ਵੀਰ ਹੁਣੀ ਅਪਡੇਸ਼ਨ ਜ਼ਰੂਰ ਕਰਦੇ ਨੇ। ਤੇ ਤੁਸੀਂ ਆਹ ਦੇਖੋ, ਆਹ ਕਿੰਨਾ ਸੋਹਣਾ ਬਾਈ ਨੇ ਇਸ ਚੀਜ਼ ਨੂੰ ਅਪਡੇਟ ਕਰਿਆ ਹੋਇਆ ਵੀ ਆਹ ਹੁਣੇ ਬਣਾ ਕੇ ਹਟੇ, ਥੋੜ੍ਹਾ ਚਿਰ ਹੋਇਆ, ਬਹੁਤਾ ਟਾਈਮ ਨਹੀਂ ਹੋਇਆ। ਤੇ ਇਹਦੇ ਬੈਕ ਸਾਈਡ ਹੀ ਉਹ ਜਿਹੜਾ ਇਹ ਕਹਿੰਦੇ ਮੈਕਸੀਕੋ ਵਾਲਾ ਆ ਵੀ ਟੱਚ ਦਿੱਤਾ, ਤੇ ਆਹ ਅੱਗੇ ਟੱਚ ਇਹਨਾਂ ਨੇ ਦਿੱਤਾ ਹੋਇਆ ਵੀ ਜਿੱਦਾਂ ਚਾਹ ਦੀ ਦੁਕਾਨ ਹੈ ਨਾ।
ਹਾਂਜੀ, ਚਾਹ ਦੀ ਦੁਕਾਨ ਹੈ ਜੀ, ਇੱਥੇ ਸਾਰਾ ਉਹ ਸ਼ੂਟ ਚੱਲਦਾ ਜੀ।
ਹਾਂ, ਲੈ ਆਹ ਸਟੋਵ ਹੁੰਦੇ ਸੀਗੇ, ਜਵਾਕਾਂ ਨੂੰ ਦਿਖਾਲਦੇ ਈ ਉਹ।
ਇਹ ਵੀ ਚੱਲਦਾ ਹੈ ਜੀ ਆਪਣੇ ਕੋਲੇ।
ਤੇ ਹੁਣ ਤਾਂ ਐਵੇਂ ਕਹਿ ਲਈਏ ਵੀ ਇਹ ਮਿੱਟੀ ਦਾ ਤੇਲ, ਉਹਨੂੰ ਜਿੱਦਾਂ ਕੈਰੋਸੀਨ ਕਹਿ ਲਓ ਵੀ ਉਹਦੇ ਤੇ ਹੁੰਦੇ ਸੀਗੇ।
ਹਾਂਜੀ ਹਾਂਜੀ, ਇਹ ਹੁਣ ਵਰਕਿੰਗ ਦੇ ਵਿੱਚ ਹੈ ਇਹ ਭਾਜੀ।
ਇਹ ਚੱਲਦਾ ਆ ਹਨਾ।
ਹਾਂਜੀ, ਇਹ ਵਰਕ
ਖੂਹ ਹੈਗਾ ਆ ਆਹ, ਤੇ ਜਿੱਥੇ ਕਿ ਤੁਸੀਂ ਖੂਹ ਵਾਲੀਆਂ ਫੋਟੋਆਂ ਸੋਹਣੀਆਂ ਖਿਚਾ ਸਕਦੇ ਆ।
ਇੱਧਰ ਆਪਣਾ ਇੰਡੋਰ ਦਾ ਆ ਗਿਆ ਜੀ।
ਉਹ ਵੈਰੀ ਗੁੱਡ। ਅੱਛਾ, ਆ ਜੇ ਤੁਸੀਂ ਪਿਆਨੋ ਲੁੱਕ ਦਿੱਤੀ ਹੈ ਨਾ ਵੀ ਆਹ ਪਿਆਨੋ ਹੈ ਮੰਨ ਲਓ ਪਿਆ, ਤੇ ਤੁਸੀਂ ਫੋਟੋ,
ਹਾਂਜੀ ਹਾਂਜੀ ਹਾਂਜੀ, ਇਹ ਡੰਮੀ ਤਿਆਰ ਕੀਤੀ ਹੋਈ ਹੈ ਜੀ। ਇੱਧਰ ਲਾਇਬ੍ਰੇਰੀ ਆ ਗਈ ਭਾਜੀ।
ਇਹ ਲਾਇਬ੍ਰੇਰੀ ਵਾਲੀ ਲੁੱਕ ਹੈ।
ਹਾਂਜੀ,
ਹੈਂ, ਓਏ ਹੋਏ ਹੋਏ, ਬੱਲੇ ਬਾਈ। ਤੇ ਲੈ ਵੀ ਆਹ ਤਾਂ ਖੇਡਿਆ ਵੀ ਜਾ ਸਕਦਾ, ਜਿਹੜੇ ਖੇਡਣ ਦੇ ਸ਼ੌਕੀਨ ਆ ਉਹ ਇਹਨਾਂ ਨੂੰ ਫੋਨ ਕਰ ਲਿਓ ਵੀ ਅਸੀਂ ਘੰਟਾ ਦੋ ਘੰਟੇ ਲਾਉਣੇ ਆ ਇੱਥੇ। ਦੇਖੋ ਛੱਤ ਤੇ ਵੀ ਕਿੰਨਾ ਸੋਹਣਾ ਹੈ ਵੀਰ ਨੇ ਕੰਮ ਕੀਤਾ ਆ ਵੀ। ਆਹ ਲਓ ਯਾਰ, ਕਮਾਲ ਕਰਤੀ ਆ। ਹਾਂ, ਆਹ ਦੇਖੋ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਕਰੀ ਹੋਈ ਹੈ। ਅੱਛਾ ਬਾਈ, ਇੱਧਰ ਆ ਬਾਰ ਵਾਲਾ ਹਨਾ, ਬੀਅਰ ਬਾਰ ਵਾਲਾ ਸਿਸਟਮ ਆ।
ਬੀਅਰ ਬਾਰ ਦਾ ਆ ਗਿਆ। ਹਾਂਜੀ
ਠੀਕ ਆ, ਓਕੇ। ਇਹ ਜਾਣੀ ਇੱਥੇ ਜਦੋਂ ਕਿਸੇ ਨੇ ਫੋਟੋ ਖਿਚਵਾਉਣੀ ਉਹ ਉਹ ਵਾ।
ਹਾਂਜੀ, ਇਹ ਵੈਸੇ ਜ਼ਿਆਦਾ ਗਾਣਿਆਂ ਦੇ ਵਿੱਚ ਯੂਜ਼ ਹੁੰਦਾ।
ਅੱਛਾ ਜੀ,
ਹਾਂਜੀ, ਆਪਣੇ ਕੋਲ ਪੈਂਤੀ ਚਾਲੀ ਗਾਣੇ ਸ਼ੂਟ ਹੋ ਚੁੱਕੇ ਆ ਜੀ।
ਅੱਛਾ ਇਸ ਜਗ੍ਹਾ ਤੇ।
ਹਾਂਜੀ ਹਾਂਜੀ, ਇਸ ਜਗ੍ਹਾ 'ਤੇ।
ਲੈ ਯਾਰ ਇਦਾਂ ਦੇਖੋ, ਹੈਂ, ਇਹ ਵਾਈਟ ਥੀਮ ਇਹਨੂੰ ਕੀ ਕਹਿੰਦੇ ਆ?
ਇਹ ਵਾਈਟ ਥੀਮ ਦੇ ਵਿੱਚ ਵੀ ਯੂਜ਼ ਹੋ ਜਾਂਦਾ ਭਾਜੀ। ਅਤੇ ਹਾਂਜੀ, ਇਹ ਸਾਰਾ ਵਾਈਟ ਥੀਮ ਦੇ ਵਿੱਚ ਹੀ ਆਉਂਦਾ ਹੈ ਜੀ।
ਅੱਛਾ ਜੀ,
ਇੱਧਰ ਕੁੜੀ ਜਿੱਦਾਂ ਮੇਕਅਪ ਕਰ ਰਹੀ ਆ ਆਪਦਾ, ਉਸ ਹਿਸਾਬ ਨਾਲ ਸ਼ੂਟ।
ਅੱਛਾ ਇਹ ਬੈੱਡਰੂਮ ਦਾ ਜਾਣੀ ਤੁਸੀਂ ਬਣਾਇਆ ਆ।
ਹਾਂਜੀ, ਬੈੱਡਰੂਮ ਦਾ ਬਣਾਇਆ ਹੋਇਆ ਜੀ।
ਲਓ ਜੀ, ਇੱਥੇ ਤਾਂ ਤੁਸੀਂ ਬੱਚਿਆਂ ਦਾ ਵੀ ਸ਼ੂਟ ਕਰ ਸਕਦੇ, ਜਿਹੜੇ ਕੋਈ ਆਪਣੇ ਬੱਚਿਆਂ ਦੇ ਬਰਥਡੇ ਵਗੈਰਾ ਦਾ ਕਰਾਉਣਾ ਚਾਹੁੰਦੇ ਆ। ਅੱਛਾ, ਚਰਖਾ ਹੈਗਾ ਆਪਣੇ ਕੋਲ ਹੈ, ਵਰਕਿੰਗ ਆ ਆਹ ਚਰਖਾ।
ਹਾਂਜੀ, ਵਰਕਿੰਗ ਹੈ ਜੀ। ਹਾਂਜੀ,
ਲਓ ਜੀ, ਚਰਖਾ ਵਰਕਿੰਗ ਆ, ਠੀਕ ਆ। ਆਹ ਮਧਾਣੀ ਹੁੰਦੀ ਸੀ, ਹੁਣ ਤਾਂ ਮਸ਼ੀਨਾਂ ਵਾਲੀਆਂ, ਵੈਸੇ ਤਾਂ ਹੈ ਹੀ ਨਹੀਂ ਕਿਸੇ ਦੇ ਘਰ 'ਚ, ਠੀਕ ਆ। ਆਹ ਮਧਾਣੀ ਹੁੰਦੀ ਸੀ ਤੇ ਇਹੀ ਮਧਾਣੀ ਦੇ ਨਾਲ ਹੀ ਜਿਹੜਾ ਆਪਾਂ ਦੁੱਧ ਰਿੜਕਿਆ ਜਾਂਦਾ ਸੀ, ਜਿਹਨੂੰ ਹੁਣ ਆਹ ਸੀਨ ਜਿਹੜਾ ਤੁਸੀਂ ਠੀਕ ਹੈ, ਇਹ ਵੀ ਇੱਕ ਤਰ੍ਹਾਂ ਜਿਹੜੀ ਤੁਸੀਂ ਇਹ ਬਣਾਈ ਹੋਈ ਆ।
ਹਾਂਜੀ,
ਠੀਕ ਆ, ਵੈਰੀ ਗੁੱਡ।
ਇਹਦੇ ਉੱਤੇ ਵੀ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਜੀ ਰਾਤ ਨੂੰ।
ਅੱਛਾ ਜੀ,
ਹਾਂਜੀ, ਜਿੱਦਾਂ ਪੁਰਾਣੇ ਸਮਿਆਂ 'ਚ ਲਾਉਂਦੇ ਸੀ ਘਰਾਂ 'ਤੇ।
ਸੰਦੂਕ ਲੱਭ ਗਿਆ ਸੀ ਪੁਰਾਣਾ?
ਸੰਦੂਕ ਔਖੇ ਹੀ ਲੱਭੇ ਸੀਗੇ ਜੀ। ਦੋ ਆ ਜੀ ਆਪਣੇ ਕੋਲ, ਇੱਕ ਇੱਧਰ ਹੈ, ਇੱਕ ਉੱਧਰ ਖੇਤਾਂ 'ਚ ਰੱਖਿਆ ਜੀ।
ਹਾਂ, ਫੇਰ ਵੀ ਲੱਭ ਗਿਆ।
ਹਾਂਜੀ, ਉੱਥੇ ਆਊਟਡੋਰ ਸ਼ੂਟ ਹੁੰਦਾ ਆ।
ਤੇ ਇਹ ਵੀ ਮੈਨੂੰ ਲੱਗਦਾ ਕਾਫੀ ਪੁਰਾਣਾ ਸੰਦੂਕ ਆ।
ਹਾਂਜੀ, ਲੱਭ ਗਿਆ ਜੀ, ਕਾਫੀ ਪੁਰਾਣਾ ਜੀ ਇਹ।
ਪੰਜਾਬ ਦੀਆਂ ਗਲੀਆਂ ਜਿਹੜੀਆਂ ਹੁੰਦੀਆਂ ਸੀ, ਇਹ ਵੈਸੇ ਥੋੜੀ ਖੁੱਲੀ ਗਲੀ ਆ। ਆਹ ਲਓ ਜੀ, ਅੱਛਾ ਇਹ ਗਲੀ ਵਾਲਾ ਸੀਨ ਆ। ਉਵੇਂ ਹੀ ਤੁਸੀਂ ਨਾਲੀਆਂ ਬਣਾਈਆਂ ਆ।
ਹਾਂਜੀ ਹਾਂਜੀ,
ਹਾਂ, ਤੇ ਉਵੇਂ ਤੁਸੀਂ ਘਰ ਬਣਾਏ ਹੋਏ ਆ। ਆਹ ਦੁਕਾਨਾਂ ਆ ਵੀ ਜਿਵੇਂ ਮਤਲਬ ਬਾਜ਼ਾਰ ਲੱਗਦੇ ਸੀ ਕਿਸੇ ਵੇਲੇ, ਹਨਾ।
ਬਾਜ਼ਾਰ ਲੱਗਦੇ ਹੁੰਦੇ ਸੀਗੇ ਜੀ ਪੁਰਾਣੇ ਸਮੇਂ। ਹਾਂਜੀ,
ਠੀਕ ਆ, ਵੈਰੀ ਗੁੱਡ, ਨਾਈਸ ਕਲੈਕਸ਼ਨ ਬਾਈ ਜੀ, ਇਹ ਵੈਰੀ ਵੈਰੀ ਨਾਈਸ ਯਾਰ, ਬਹੁਤ ਦੇਖੋ ਮਿਹਨਤ ਕੀਤੀ ਆ ਵੀਰ ਨੇ।
thank you ਭਾਜੀ, thank you ਭਾਜੀ।
ਅੱਛਾ, ਆ ਵੀ ਇੱਕ ਹੱਟ ਜੀ ਬਣਾਈ ਆ,
ਇਹ ਹੱਟ ਜੀ ਬਣਾਈ ਆ, ਬਾਕੀ
ਇਹ ਮੋਡੀਫਾਈਡ ਆ?
ਇਹ ਮੋਡੀਫਾਈਡ ਆ ਜੀ ਪੂਰਾ।
ਅੱਛਾ, ਇਹਦੇ 'ਚ ਕਿੰਨੇ ਦਾ ਇੰਜਣ ਉਹ?
ਇਹ ਪਝੱਤਰ ਦਾ ਇੰਜਣ ਹੈ ਜੀ, ਬਾਕੀ ਮੋਡੀਫਿਕੇਸ਼ਨ ਕੀਤੀ ਹੋਈ ਹੈ ਜੀ, ਸੌ ਐਚ ਪੀ ਕੱਢ ਰਿਹਾ ਜੀ।
ਵਾਹ ਜੀ ਵਾਹ, ਆਹ ਦੇਖੋ ਪੰਜਾਬੀਆਂ ਦੇ ਸ਼ੌਕ, ਤੁਸੀਂ ਕਹਿੰਦੇ ਮੋਡੀਫਿਕੇਸ਼ਨ ਜਿਹੜੀ ਆ, ਹਨਾ।
ਇਹ ਵੀ ਪ੍ਰੋਪਰ ਜੇ ਡੀ ਐਮ ਦਾ ਲਾਇਆ ਹੋਇਆ ਜੀ, ਜਿਹਨਾਂ ਨੂੰ ਜੇ ਡੀ ਐਮ ਬਾਰੇ ਪਤਾ ਤੇ ਉਹਨਾਂ ਨੂੰ ਦੇਖ ਕੇ ਪਤਾ ਲੱਗ ਜਾਣਾ ਜੀ।
ਤੇ ਇਹ ਅੱਛਾ ਜੀ, ਠੀਕ ਆ। ਅੱਛਾ ਜੀ, ਠੀਕ ਆ, ਇਹ ਲਾਇਆ ਹੋਇਆ ਤੁਸੀਂ।
ਹਾਂਜੀ ਹਾਂਜੀ, ਇੰਟਰਕੂਲਰ ਲਾਇਆ ਹੋਇਆ ਜੀ।
ਇਹ ਵੀ ਇੱਥੇ ਫਾਰਮ ਤੇ ਰਹਿੰਦਾ?
ਇਹ ਵੀ ਇੱਥੇ ਹੀ ਹੁੰਦਾ ਜੀ।
ਠੀਕ ਹੈ, ਇਹ ਵੀ ਫਾਰਮ ਤੇ ਆ।
ਹਾਂਜੀ ਹਾਂਜੀ, ਇਹ ਵੀ ਆਪਣਾ ਜੀ।
ਤੇ ਆ ਆ ਵੀ ਚੇਤਕ ਵੀ ਆਪਣਾ? ਹਾਂ, ਚੇਤਕ ਦੇਖ ਲਓ ਜੀ, ਚੇਤਕ ਸਕੂਟਰ ਹੁਣ ਤੇ ਬਹੁਤ ਘੱਟ ਲੋਕਾਂ ਕੋਲ ਖੜੇ ਆ।
ਇਹ ਫੋਰਡ ਦੀ ਹੈ ਜੀ ਜੀ ਪੀ ਡਬਲਿਊ ਮਾਡਲ, ਜਿਹੜੀ ਵਰਲਡ ਵਾਰ ਟੂ ਵਿੱਚ ਬਣੀ ਸੀਗੀ ਜੀ।
ਅੱਛਾ ਜੀ, ਅੱਛਾ ਜੀ, ਹੂੰ
ਅਮਰੀਕਾ ਨੇ ਬਣਾਈ ਸੀਗੀ ਜੀ ਇਹ, ਉੱਨੀ ਸੌ ਬਤਾਲੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਦੇ ਮਿੱਡ ਤੱਕ ਬਣੀ ਹੈ ਜੀ ਇਹ।
ਹੂੰ
ਇਹ ਲੈਫਟ ਹੈਂਡ ਡਰਾਈਵ ਆ ਤੇ ਇਹ ਫੋਰਡ ਦੀ ਹੈ ਜੀ। ਇੱਕ ਫੋਰਡ ਨੇ ਤਾਂ ਵਿਲੀਜ਼ ਨੇ ਰਲ ਕੇ ਬਣਾਈਆਂ ਸੀ ਇਹ। ਜਿਹੜੀਆਂ ਫੋਰਡ ਨੇ ਬਣਾਈਆਂ ਸੀ ਉਹਦੇ ਉੱਤੇ ਫੋਰਡ ਦਾ ਮਾਰਕਾ ਲੱਗਾ ਹੋਇਆ ਜੀ। ਇਹ ਆਪਾਂ ਰਾਜਸਥਾਨ ਤੋਂ ਲਈ ਸੀਗੀ ਜੀ ਤੇ ਸਾਰੀ ਰੀਸਟੋਰ ਕੀਤੀ ਸੀਗੀ ਜੀ ਦੁਬਾਰਾ।
ਅੱਛਾ ਜੀ, ਅੱਛਾ ਅੱਛਾ, ਇਹ ਕੀਤੀ ਰੀਸਟੋਰ ਆ।
ਹਾਂਜੀ, ਜੰਕ ਯਾਰਡ 'ਚ ਹੀ ਸੀਗੀ ਜੀ ਇਹ, ਸਾਰੀ ਰੀਸਟੋਰ ਕੀਤੀ ਹੈ ਜੀ।
ਹੂੰ, ਸਾਰੀ ਰੀਸਟੋਰ ਕਰਨੀ ਪਈ।
ਹਾਂਜੀ, ਚੱਲਦੀ ਹੈ ਜੀ।
ਉੱਦਾਂ ਹੁਣ ਚੱਲਦੀ ਆ ਤੇ ਹੁਣ ਜਾਣੀ।
ਇਹਦੇ ਵਿੱਚ ਇੰਜਣ ਆਪਾਂ ਸਪੈਸ਼ਲ ਰੱਖਿਆ ਹੋਇਆ ਜੀ।
ਅੱਛਾ ਜੀ, ਤੇ ਇਹ ਵੀ ਸ਼ੂਟਿੰਗ ਦੇ ਲਈ ਤੁਸੀਂ ਮਤਲਬ?
ਹਾਂਜੀ, ਇਹ ਪਰਸਨਲ ਰੱਖੀ ਹੋਈ ਹੈ ਜੀ ਮੈਂ।
ਅੱਛਾ ਜੀ,
ਹਾਂਜੀ, ਕਿਉਂਕਿ ਇਹਦੀ ਪਾਵਰ ਬਹੁਤ ਜ਼ਿਆਦਾ ਹੈ ਜੀ, ਫਿਰ ਕੰਟਰੋਲ ਕਰਨੀ ਔਖੀ ਹੈ ਥੋੜ੍ਹੀ ਜਿਹੀ। ਇਹ ਪੰਜ ਸੌ ਤੀਹ ਐਚ ਪੀ ਕੱਢ ਰਹੀ ਹੈ ਜੀ ਇਹ।
ਅੱਛਾ ਜੀ, ਪੰਜ ਸੌ ਤੀਹ ਐਚ, ਵਾਹ ਵਾਹ, ਠੀਕ ਆ।
ਹਾਂਜੀ ਹਾਂਜੀ, ਇਹ ਆਪਾਂ ਰੀਸਟੋਰ ਕਰਾਂਗੇ ਜੀ।
ਆ ਰਾਜਦੂਤ ਖੜੇ ਆ। ਅੱਛਾ ਜੀ, ਫੋਟੋ ਫੋਟੋ ਖਿਚਾਉਣ ਵਾਲੇ ਖਿਚਾ ਲੂਗੇ?
ਹਾਂਜੀ ਹਾਂਜੀ, ਵੈਸੇ ਸਟਾਰਟ ਹੈ ਜੀ।
ਅੱਛਾ, ਇਹ ਚੱਲਦਾ ਆ।
ਹਾਂਜੀ, ਵਰਕਿੰਗ ਕੰਡੀਸ਼ਨ ਦੇ ਵਿੱਚ ਹੈ ਦੋਨੇ ਇਹਨਾਂ ਨੂੰ।
ਅੱਛਾ, ਤੇ ਆ ਵੀ ਦਿੰਨੇ ਹੋ ਨਾਲ ਤੁਸੀਂ?
ਹਾਂਜੀ, ਇਹ ਦੇਈ ਦੀ ਜੀ ਸ਼ੂਟ ਦੇ ਵਿੱਚ।
ਇਹ ਤੁਸੀਂ ਸ਼ੂਟ ਦੇ ਵਿੱਚ ਦੇ ਦਿੰਦੇ ਹੋ।
ਹਾਂਜੀ,
ਇਹਦਾ ਕੀ ਇਹਦਾ ਕੀ ਮਸਲਾ ਇਸ ਇਸ ਗੱਡੀ ਦਾ?
ਇਹ ਵਿਲੇਜ ਆ ਜਿਹੜੀਆਂ ਆਮ ਬਣਦੀਆਂ ਜੀ ਆਪਣੇ ਡੱਬ ਵਾਲੀ ਜਾਂ ਮੋਗੇ।
ਅੱਛਾ ਜੀ,
ਹਾਂਜੀ, ਇਹ ਹੈਂਡਮੇਡ ਵਾਲੀ ਹੈ ਜੀ।
ਅੱਛਾ ਜੀ, ਬਹੁਤ ਅੱਛੇ ਜੀ। ਪਿਆਰੇ ਦੋਸਤੋ, ਫਾਰਮ ਤੁਸੀਂ ਦੇਖ ਲਿਆ ਸਾਰਾ, ਲੋਕੇਸ਼ਨ ਬਣੀ ਦੇਖ ਲਈ। ਵੀਰ ਹੁਣੀ ਮੁੱਖ ਰੂਪ 'ਚ ਤਾਂ ਮੈਂ ਇਹਨਾਂ ਨਾਲ ਗੱਲਬਾਤ ਇਹੀ ਕਰਨ ਆਇਆ ਸੀ ਕਿ ਜਾਨਵਰ ਰੱਖੇ ਆ ਤੇ ਕਲਾਸਾਂ ਇਹ ਬੱਚਿਆਂ ਨੂੰ ਦਿੰਦੇ ਆ, ਪਰ ਜਦੋਂ ਮੈਂ ਇਹਨਾਂ ਦਾ ਇਹ ਲੋਕੇਸ਼ਨ ਦੇਖੀ ਤੇ ਮੇਰਾ ਦਿਲ ਕੀਤਾ ਕਿ ਤੁਹਾਨੂੰ ਇਹ ਲੋਕੇਸ਼ਨ ਵੀ ਦਿਖਾਉਣੀ ਚਾਹੀਦੀ ਆ, ਕਿਉਂਕਿ ਇੱਕ ਵੀਰ ਚਾਹੁੰਦਾ ਏ ਨਰਿੰਦਰ ਬਾਈ, ਤੇ ਇਹ ਚਾਹੁੰਦਾ ਤਾਂ ਅਮਰੀਕਾ ਰੁਕਦਾ, ਉੱਥੇ ਟਰਾਲਾ ਹੀ ਚਲਾ ਰਹੇ ਸੀਗੇ ਤੇ ਉੱਥੇ ਰੁਕ ਜਾਂਦੇ, ਉੱਥੇ ਕਾਰੋਬਾਰ ਚਲਾਉਂਦੇ ਆਪਣਾ ਵਧੀਆ ਕਰ ਲੈਂਦੇ, ਤੇ ਪਰ ਨਹੀਂ, ਇੱਕ ਮਿੱਟੀ ਦੀ ਮੋਹ ਖਿੱਚ ਹੈ ਨਾ ਕਿਤੇ ਪਿੱਛੇ ਨੂੰ ਲੈ ਆਈ ਹੈ ਨਾ।
ਖਿੱਚ ਤਾਂ ਹੁੰਦੀ ਹੈ ਜੀ। ਹਾਂਜੀ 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 ਬਿਲਕੁਲ ਭਾਜੀ।
ਤੇ ਵੀਰ ਉੱਥੇ ਵੀ ਪੜ੍ਹਿਆ ਤੇ ਇੰਡੀਆ ਵੀ ਪੜ੍ਹਿਆ। ਤੇ ਤੁਸੀਂ ਗੱਲਾਂ ਬਾਤਾਂ ਵੀਰ ਦੀਆਂ ਸੁਣ ਲਈਆਂ, ਤੁਹਾਨੂੰ ਇੱਕ ਪਰਸੈਂਟ ਵੀ ਨਹੀਂ ਲੱਗਣਾ ਵੀ ਇਸ ਵੀਰ ਨੂੰ ਕੋਈ ਅਮਰੀਕਾ ਵਾਲੀ ਜਿਹੜੀ ਹਵਾ ਆ ਤੇ ਪਾਣੀ ਜਿਹਨੂੰ ਲੋਕੀ ਕਹਿੰਦੇ ਕਿ ਉਹ ਜਿਹਨੂੰ ਲੱਗ ਗਿਆ ਤੇ ਫਿਰ ਲੱਗ ਗਿਆ, ਉਹ ਲੱਗਾ ਹੋਵੇ, ਉਹ ਤੇ ਜੇ ਤੁਸੀਂ ਲੱਗਾ ਹੋਵੇ ਆਪੇ ਹੀ ਦੱਸ ਦਿਓ ਸਾਨੂੰ ਵੀਡੀਓ ਦੇ ਵਿੱਚ। ਬਾਕੀ ਬਾਈ ਤੁਸੀਂ ਸੁਨੇਹਾ ਜ਼ਰੂਰ ਇੱਕ ਦੇ ਦਿਓ ਦੋਸਤਾਂ ਨੂੰ, ਕੋਈ ਵੀ ਸੁਨੇਹਾ ਦੇ ਸਕਦੇ ਆ ਜੇ ਕੋਈ ਦੇਣਾ ਚਾਹੋ ਆਪਣੇ ਵਰਗੇ ਭਰਾਵਾਂ ਭੈਣਾਂ ਨੂੰ ਜਿਹੜੇ ਆਪਣੀ ਉਮਰ ਦੇ ਆ ਜਾਂ ਅੱਗੋਂ ਬੱਚੇ ਆ, ਜ਼ਰੂਰ ਦੇਵੋ।
ਸੁਨੇਹਾ ਤਾਂ ਭਾਜੀ ਇਹੀ ਆ ਵੀ ਸ਼ੌਂਕ ਪਾਲਣੇ ਚਾਹੀਦੇ ਆ, ਜ਼ਰੂਰੀ ਆ ਵੀ ਸ਼ੌਂਕ।
ਹੂੰ
ਜੇ ਤੁਹਾਨੂੰ ਕਾਸੀ ਵੀ ਚੀਜ਼ ਦਾ ਹੋਊਗਾ, ਜਾਂ ਮਸ਼ੀਨਰੀ ਦਾ ਰੱਖ ਲਓ, ਜਾਂ ਘੋੜਿਆਂ ਦਾ ਰੱਖ ਲਓ, ਜਾਂ ਕੁੱਤਿਆਂ ਦਾ ਰੱਖ ਲਓ, ਵੀ ਜੇ ਤੁਸੀਂ ਸ਼ੌਂਕ ਦੇ ਉੱਤੇ ਕੰਮ ਕਰਦੇ ਹੋ ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਪਹੁੰਚਾਊਗਾ ਭਾਜੀ।
ਹੂੰ ਹੂੰ ਹੂੰ
ਹਾਂਜੀ, ਅਤੇ ਆਪਣੇ ਕੋਲ ਵੀ ਸਾਰਾ ਕੁਛ ਸ਼ੌਂਕ ਕਰਕੇ ਹੀ ਖੜ੍ਹਾ ਜੀ।
ਸੋ ਸ਼ੌਕ, ਹਾਂ, ਕਿਉਂਕਿ ਇਹ ਸ਼ੌਕ ਸ਼ੌਕ ਜਿਹੜਾ ਸੀ ਉੱਥੋਂ ਪਹਿਲਾਂ ਇਹਨਾਂ ਨੇ ਉਹ ਬਣਾਉਣਾ ਸ਼ੁਰੂ ਕੀਤਾ।
ਅੱਜ ਤੁਹਾਡੇ ਨਾਲ ਇੰਟਰਵਿਊ ਕਰ ਰਹੇ ਹਾਂ, ਸ਼ੌਂਕ ਕਰਕੇ ਹੀ ਹੈ ਜੀ ਇਹ।
ਇੱਥੇ ਘੋੜੇ ਖੜੂਗੇ, ਘੋੜੇ ਤੋਂ ਦੂਈ ਚੀਜ਼ ਬਣਾ ਲਈ, ਦੂਈ ਤੋਂ ਤੀਜੀ ਬਣਾ ਲਈ, ਤੀਜੀ ਤੋਂ ਚੌਥੀ ਬਣਾ ਲਈ, ਚੌਥੀ ਤੋਂ ਪੰਜਵੀਂ, ਬਣਦੀ ਬਣਦੀ ਸਾਰਾ ਇਹ ਹਵੇਲੀ ਬਣਾ ਦਿੱਤੀ ਇਹਨਾਂ ਨੇ, ਹਨਾ।
ਹਾਂਜੀ,
ਇੰਨਾ ਸੋਹਣਾ ਲੋਕੇਸ਼ਨ ਬਣਾਤੀ ਤੇ ਅੱਜ ਇੱਕ ਵਧੀਆ ਕਾਰੋਬਾਰ ਸੈਟਅਪ ਹੋ ਚੁੱਕਾ। ਥੱਲੇ ਨੰਬਰ ਡਿਸਪਲੇ ਕਰ ਰਿਹਾ ਸੀ। ਵੀਰੋ, ਭੈਣੋ, ਭਰਾਓ, ਦੋਸਤੋ, ਜਿਹੜੇ ਵੀ ਦੋਸਤ ਚਾਹੁੰਦੇ ਆ ਉਹ ਇੱਥੇ ਆਉਣਾ ਇਹਨਾਂ ਕੋਲ ਕਲਾਸਾਂ ਲਈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿ ਦੂੰਗਾ ਉਹ ਕਲਾਸਾਂ ਲੈਣ ਲਈ ਆ ਸਕਦੇ ਆ। ਕੋਈ ਬੱਚਾ ਲੈਣਾ ਚਾਹੁੰਦਾ ਹੋਵੇ, ਹੁਸ਼ਿਆਰਪੁਰ ਦੀ ਲੋਕੇਸ਼ਨ ਸਾਰਾ ਕੁਝ ਮੈਂ ਤੁਹਾਨੂੰ ਦੇ ਦਿੱਤਾ ਹੋਇਆ। ਬਾਕੀ ਥੱਲੇ ਨੰਬਰ ਡਿਸਪਲੇ ਕਰਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਆ। ਤੇ ਇੱਕੋ ਬੇਨਤੀ ਕਿ ਥੋੜ੍ਹਾ ਟਾਈਮ ਦਾ ਧਿਆਨ ਰੱਖ ਲਿਆ ਕਰੋ ਕਾਲ ਕਰਨ ਲੱਗੇ, ਕਿ ਦਿਨੇ ਦਿਨੇ ਕਰ ਲਿਆ ਕਰੋ। ਕਈ ਵਾਰੀ ਆਪਾਂ ਜਿਹੜਾ ਹੈਗਾ ਉਹ ਕਾਲ ਜਿਹੜੀ ਹੈਗੀ ਆ ਉਹ ਕਰਦੇ ਕਰਦੇ ਆਪਾਂ ਟਾਈਮ ਦਾ ਧਿਆਨ ਨਹੀਂ ਰੱਖਦੇ। ਤੇ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਨੰਬਰ ਦੇ ਕੇ ਨਾ ਜਾਇਆ ਕਰੋ, ਕੋਈ ਵੀ ਦੋਸਤ ਆਪਣਾ ਨੰਬਰ ਨਾ ਦੇ ਕੇ ਜਾਇਆ ਕਰੋ, ਇਹ ਠੀਕ ਨਹੀਂ ਹੈਗਾ, ਕਿਉਂਕਿ ਤੁਹਾਡੇ ਨੰਬਰ ਦੇ ਉੱਤੇ ਕੋਈ ਵੀ ਐਵੇਂ ਕਾਲਸ ਕਰੇਗਾ ਤਾਂ ਤੁਸੀਂ ਬੈਟਰ ਹੈ ਕਿ ਤੁਸੀਂ ਸਾਨੂੰ ਕਾਲ ਕਰੋ ਜਾਂ ਸਾਨੂੰ ਮੈਸੇਜ ਕਰ ਲਓ। ਬਾਕੀ ਬਾਈ ਹੁਣਾਂ ਦੀ I D ਵੀ ਆਪਾਂ ਥੱਲੇ ਡਿਸਪਲੇ ਕਰਤੀ ਆ, ਦੱਸ ਦਿੱਤਾ ਤੇ ਨਾਲ ਹੀ ਤੁਹਾਨੂੰ ਦੱਸ ਦਿੱਤਾ ਕਿ ਬਾਈ ਹੁਣਾਂ ਦਾ ਜਿਹੜਾ ਇਹਨਾਂ ਦਾ ਜਿਹੜਾ ਤੁਹਾਡਾ ਨੰਬਰ ਆ ਉਹ ਵੀ ਦੇ ਦਿੱਤਾ, ਐਡਰੈਸ ਵੀ ਦੇ ਦਿੱਤਾ, ਤੁਸੀਂ ਰਾਬਤਾ ਕਾਇਮ ਕਰ ਸਕਦੇ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਲਾਈਕ ਵਾਲਾ ਬਟਨ ਪਹਿਲਾਂ ਦੱਬ ਦਿਓ ਤੇ PR Panjab ਤੇ ਆਏ ਹੋ ਪਹਿਲੀ ਵਾਰੀ ਸਬਸਕ੍ਰਾਈਬ ਵਾਲਾ ਬਟਨ ਦੱਬ ਦਿਓ ਤੇ ਤੁਹਾਡੇ ਇਸ ਸਹਿਯੋਗ ਨਾਲ ਹੀ ਅੱਗੇ ਵੱਧ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਬਾਈ, ਸਮਾਂ ਦਿੱਤਾ ਬਹੁਤ ਕੀਮਤੀ, ਬਹੁਤ ਬਹੁਤ ਧੰਨਵਾਦ ਜੀ।
thank you ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ, ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।